ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪੁਲਿਸ ਕਮਿਸ਼ਨਰ ਸਰਦਾਰ Gurpreet Singh Bhullar ਦੀ ਅਗਵਾਈ ਦੇ ਵਿੱਚ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਔਰ ਵੱਡੀਆਂ ਖੇਪਾਂ ਜਿਹੜੀਆਂ ਬਰਾਮਦ ਕੀਤੀਆਂ ਨੇ। ਓਪੀਐਮ ਵੀ ਹੈ ਇਸ ਦੇ ਵਿੱਚ, ਕੈਮੀਕਲ ਵੀ ਹੈ ਔਰ ਹੈਰੋਇਨ ਵੀ ਹੈ, ਨਾਲ ਪਿਸਟਲ ਵੀ ਜਿਹੜੇ ਅਸਲਾ ਵੀ ਬਰਾਮਦ ਕੀਤਾ। ਤੇ ਸਰ, ਸਭ ਤੋਂ ਪਹਿਲਾਂ ਇਹ ਜਿਹੜਾ ਗੈਂਗ ਸੀਗਾ, ਇਹਨਾਂ ਕੋਲ ਜਿਹੜਾ ਸਮਾਨ ਹੈ ਇਹ ਇਕੱਠਾ ਹੀ ਬਰਾਮਦ ਹੋਇਆ ਕਿ ਔਰ ਕਿਸ ਏਰੀਆ 'ਚ ਆਪਰੇਟ ਕਰ ਰਹੇ ਸੀ ਸਰ?
ਦੇਖੋ, ਸਾਡੀ ਇਹ ਜਿਹੜੀ ਇਸਲਾਮਾਬਾਦ ਥਾਣੇ ਦੀ ਪੁਲਿਸ ਫੋਰਸ ਹੈ, under the supervision of Jasbir Singh, ਉਹਨਾਂ ਦੇ ਥੱਲੇ ਬਲਵਿੰਦਰ ਸਿੰਘ ਸਾਡੇ ਸਬ ਇੰਸਪੈਕਟਰ ਔਰ ਉਹਨਾਂ ਦੀ ਟੀਮ, ਜਿਹਦੇ ਉੱਤੇ ਵਿਸ਼ਾਲਜੀਤ ਜੀ, ਆਪਣੇ ਜਸਪਾਲ ACP ਔਰ ਉੱਪਰ DCP investigation Harpreet Mander ਜੀ, ਸਾਰੀ ਟੀਮ ਨੇ ਬੜਾ ਅਣਥੱਕ ਮਿਹਨਤ ਕੀਤੀ ਹੈ ਔਰ ਇਸ ਸਾਰੇ ਜਿਹੜੇ ਗੈਂਗ ਨੂੰ ਇਹਦਾ ਪਰਦਾਫਾਸ਼ ਕੀਤਾ ਮੋਡਿਊਲ ਦਾ। ਇਹਦੇ 'ਚ ਦੋ ਤਰ੍ਹਾਂ ਦੀਆਂ ਚੀਜ਼ਾਂ ਹੈ, ਡਰੱਗ ਵੀ ਹੈ ਤੇ ਆਰਮਸ ਵੀ ਹੈ। ਤੇ ਡਰੱਗਸ ਦੇ ਵਿੱਚ ਹੀਰੋਇਨ ਵੀ ਹੈ ਜਿਹੜੀ ਕਿ ਕ੍ਰਾਸ ਬਾਰਡਰ ਆਉਂਦੀ ਹੈ ਔਰ ਓਪੀਐਮ ਜਿਹੜੀ ਵਿਦਇਨ ਕੰਟਰੀ ਹੈ। ਸਿਮਿਲਰਲੀ ਵੈਪਨਸ ਵੀ ਵਿਦਇਨ ਕੰਟਰੀ ਵਾਲੇ ਵੀ ਨੇ ਤੇ ਕ੍ਰਾਸ ਬਾਰਡਰ ਵੀ ਨੇ, ਕਿਉਂਕਿ ਸਫਿਸਟੀਕੇਟਡ ਵੈਪਨ ਮਿਲਿਆ ਜਿਹੜਾ ਗਲੌਕ ਇਟਾਲੀਅਨ ਔਰ ਬਾਕੀ ਕੁਝ ਕੰਟਰੀ ਮੇਡ ਵੀ ਨੇ, ਜਿਸ ਤੋਂ ਇਹ ਸ਼ੋਅ ਹੁੰਦਾ ਕਿ ਦੋਨੋਂ ਜਗ੍ਹਾ ਆਪਰੇਟ ਕਰ ਰਹੇ ਸੀ, within country and cross border also. ਇਹ 'ਚ ਸਨੀ ਨਾਮ ਦਾ ਜਿਹੜਾ ਮੇਨ ਬੰਦਾ ਹੈਗਾ ਔਰ ਅਦਿੱਤਿਆ ਉਹਦਾ ਭਰਾ, ਨਾਲ ਸ਼ੰਭੂ, ਇਹ ਤਿੰਨ ਬੰਦੇ ਫੜੇ ਗਏ। ਔਰ ਸਨੀ ਦੀ ਬੇਟੀ ਜਿਹੜੀ ਮੁਸਕਾਨ ਹੈ, ਕਿਉਂਕਿ ਉਹ ਸਾਰੀ ਕਨਸਾਈਨਮੈਂਟ ਨੂੰ ਛੁਪਾਉਣ ਤੇ ਇੱਧਰ ਉੱਧਰ ਕਰਨ ਦੇ ਵਿੱਚ ਉਹਦਾ ਰੋਲ ਸਾਹਮਣੇ ਆਇਆ, ਤਾਂ ਉਹਨਾਂ ਨੂੰ ਵੀ ਅਰੈਸਟ ਕੀਤਾ ਗਿਆ।
ਸਰ, ਇਹਨਾਂ ਨੇ ਜਿਹੜਾ ਖੁਦ ਦੇ ਤਸਕਰੀ ਕਰਦੇ, ਸਮਗਲਿੰਗ ਕਰਦੇ ਸੀ ਜਿਸ ਵੱਡੇ ਲੈਵਲ ਤੇ, ਤਾਂ ਫਿਰ ਇਹਨਾਂ ਦੇ ਬਾਕੀਆਂ ਦੇ ਵੀ ਸਰ ਫੈਮਿਲੀ ਮੈਂਬਰ ਇਨਵੋਲਵ ਹੋ ਸਕਦੇ, ਜਿਵੇਂ ਇਹ ਵੀ ਸੰਨੀ ਦੀ ਜਿਵੇਂ ਜਿਹੜੀ ਮੁਸਕਾਨ ਲੜਕੀ, ਇਹ ਵੀ ਗ੍ਰਿਫਤਾਰ ਕੀਤੀ।
ਦੇਖੋ, ਇਹ ਸਾਰੀ ਗੱਲ ਹੁਣ ਉਹਦੇ ਫੜੇ ਜਾਣ ਤੋਂ ਹੀ ਕਲੀਅਰ ਹੋਏਗੀ। ਬਾਕੀ ਜਿਹੜੀ ਇਹਨਾਂ ਦੀ ਇਨਵੈਸਟੀਗੇਸ਼ਨ ਜਾਰੀ ਹੈ, ਜਿਵੇਂ ਜਿਵੇਂ ਜਿਹਦਾ ਰੋਲ ਆਏਗਾ ਆਪਾਂ ਉਹਦੇ ਖਿਲਾਫ ਵਾਜਬ ਜੋ ਐਕਸ਼ਨ ਬਣਦਾ ਉਹ ਕੀਤਾ ਜਾਏਗਾ।
ਸਰ, ਜਿਹੜਾ ਕੈਮੀਕਲ ਹੈ ਉਹਦਾ ਸੋਰਸ ਪਤਾ ਲੱਗਾ ਇਹਨਾਂ ਨੇ ਕਿਤੋਂ ਫੋਰਨ ਤੋਂ ਮੰਗਵਾਇਆ ਸੀ ਜਾਂ ਇੱਥੇ ਹੀ ਤਿਆਰ ਕੀਤਾ ਸੀ? ਔਰ ਪਲੱਸ ਕੀ ਇੱਕ ਫੈਕਟਰੀ ਐਸਟੈਬਲਿਸ਼ ਕਰ ਲਈ ਸੀ ਇਹਨਾਂ ਨੇ ਜਿਹੜੀ ਉਹਦੀ ਮਿਕਦਾਰ ਵਧਾਉਣ ਦੇ ਲਈ?
ਦੇਖੋ, ਕੈਮੀਕਲ ਦੀ ਗੱਲ ਤਾਂ ਆਪਾਂ ਲੈਬੋਰੇਟਰੀ ਤੋਂ ਚੈੱਕ ਕਰਵਾ ਰਹੇ ਹਾਂ, ਉਸ ਤੋਂ ਰਿਪੋਰਟ ਤੋਂ ਬਾਅਦ ਹੀ ਕਹਿ ਸਕਾਂਗੇ। ਬਟ ਇੰਨੀ ਗੱਲ ਜ਼ਰੂਰ ਹੈ ਕਿ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤਾ ਜਾ ਰਿਹਾ, ਸਪੈਸ਼ਲੀ ਹੀਰੋਇਨ ਦੇ ਵਿੱਚ।
ਜੀ ਸਰ, ਕ੍ਰਾਸ ਬਾਰਡਰ ਵੀ ਲਿੰਕ ਇਹਨਾਂ ਦੇ ਐਸਟੈਬਲਿਸ਼ ਹੋਏ ਨੇ ਜੀ?
ਅਜੇ ਨਹੀਂ ਸਾਹਮਣੇ ਆਏ, because Sunny ਦੇ ਉੱਤੇ ਕਾਫੀ ਗੱਲਾਂ ਉਹਦੇ ਥਰੂ ਹੀ ਰਿਵੀਲ ਹੋਣੀਆਂ, ਕਿਉਂਕਿ ਉਹ ਪੁਰਾਣਾ ਕ੍ਰਿਮੀਨਲ ਹੈ। ਇੰਨੇ ਮੁਕੱਦਮੇ ਉੱਤੇ 26 ਦੇ ਕਰੀਬ ਪਹਿਲਾਂ ਜਿਹੜੇ ਕ੍ਰਿਮੀਨਲ ਕੇਸਿਸ ਦੇ ਵਿੱਚ ਉਹਦੇ ਖਿਲਾਫ ਦਰਜ ਨੇ, ਉਹ ਅਸੀਂ ਦੇਖ ਕੇ ਹੀ ਉਹਨੂੰ ਉਸ ਤੋਂ ਅੱਗੇ ਤੁਹਾਨੂੰ ਦੱਸ ਸਕਾਂਗੇ।
6 ਤਰੀਕ ਨੂੰ FIR ਦਰਜ ਕੀਤੀ ਸੀ NDPS ਦੀ, ਜਿਹਦੇ 'ਚ ਸੰਨੀ ਇਹ ਸਾਰਾ ਮਾਮਲਾ ਸੀ। ਤਾਂ ਕਿਸ ਏਰੀਆ ਇਹ ਰਿਕਵਰੀਆਂ ਜਿਹੜੀਆਂ ਇਹ ਇੱਕ ਜਗ੍ਹਾ ਤੋਂ ਹੀ ਆ ਜਾਂ ਅਲੱਗ-ਅਲੱਗ ਜਗ੍ਹਾ ਤੋਂ ਹੋਈਆਂ?
ਨਹੀਂ, ਦੇਖੋ, ਬੇਸਿਕਲੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਚੱਲਦੀ ਰਹੀ, ਇੱਕ ਇੱਕ ਬੰਦੇ ਦੀ ਅਰੈਸਟ ਦੇ ਬਾਅਦ ਤੋਂ ਸਾਰਾ ਜਦੋਂ ਕਲਮੀਨੇਟ ਹੋਇਆ ਮੋਡਿਊਲ, ਸਾਰਾ ਪਰਦਾਫਾਸ਼ ਹੋਇਆ, ਉਹਦੇ 'ਚ ਸਾਰੀ ਇਹ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ।
ਸਰ, ਹੋਰ ਵੀ ਇਸ ਦੇ ਵਿੱਚ ਗ੍ਰਿਫਤਾਰੀਆਂ ਕਾਰਟਲ ਦੇ ਵਿੱਚ ਹੋ ਸਕਦੀਆਂ?
ਹਾਂ, ਬਿਲਕੁਲ ਹੋ ਸਕਦੀਆਂ ਜੀ। ਬਹੁਤ ਵੱਡਾ ਕਾਰਟਲ ਹੈ ਔਰ ਮੈਂ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਔਰ ਬੜਾ ਬ੍ਰਿਲੀਅੰਟ ਇਨਵੈਸਟੀਗੇਸ਼ਨ ਕਰਕੇ ਇੱਥੇ ਤੱਕ ਪਹੁੰਚੇ।
Thank you sir. ਤੇ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜਿਹੜੇ ਇਹਨਾਂ ਦੀ ਅਗਵਾਈ 'ਚ ਲਗਾਤਾਰ ਨਸ਼ਾ ਤਸਕਰ ਜਿਹੜੇ ਗ੍ਰਿਫਤਾਰ ਹੋ ਰਹੇ ਨੇ, ਵੱਡੀਆਂ ਰਿਕਵਰੀਆਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ, ਭਾਵੇਂ ਨਸ਼ਾ ਤਸਕਰ ਹੋਣ ਜਾਂ ਵੈਪਨਸ ਦੀ ਰਿਕਵਰੀ ਹੋਵੇ। ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਲਗਾਤਾਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਦੇ ਖਿਲਾਫ ਉਹਨਾਂ ਦੀਆਂ ਟੀਮਾਂ ਕਾਰਵਾਈ ਕਰ ਰਹੀਆਂ ਨੇ ਤੇ ਅੱਜ ਵੀ ਭਾਰੀ ਮਾਤਰਾ ਦੇ ਵਿੱਚ ਜਿੱਥੇ ਹੈਰੋਇਨ ਬਰਾਮਦ ਹੋਈ ਹੈ, ਓਪੀਐਮ ਬਰਾਮਦ ਕੀਤੀ ਹੈ, ਪਲੱਸ ਨਾਲ ਵੈਪਨਸ ਦੀ ਵੀ ਰਿਕਵਰੀ ਜਿਹੜੀ ਹੋਈ ਹੈ ਔਰ ਪਲੱਸ ਇਸ ਦੇ ਵਿੱਚ ਜਿਹੜਾ ਮੁੱਖ ਕਿੰਗ ਪਿਨ ਹੈ, ਉਹਨਾਂ ਦੇ ਉਹ ਆਪਣੇ ਪਰਿਵਾਰਕ ਮੈਂਬਰਾਂ ਦਾ ਵੀ ਇਸਤੇਮਾਲ ਕਰਦੇ ਸੀ। ਇੱਕ ਲੜਕੀ ਦੀ ਵੀ ਗ੍ਰਿਫਤਾਰੀ ਜਿਹੜੀ ਹੈ ਇਸ ਦੇ ਵਿੱਚ ਹੋਈ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।